ਫਗਵਾੜਾ ਵਿਖੇ ਆਮ ਆਦਮੀ ਪਾਰਟੀ ਵੱਲੋਂ ਪੈਟਰੋਲ ਅਤੇ ਡੀਜ਼ਲ ਦੀਆਂ ਵਧ ਰਹੀਆਂ ਕੀਮਤਾਂ ਦੇ ਖਿਲਾਫ ਜ਼ਿਲ੍ਹਾ ਕਾਂਗਰਸ ਕਮੇਟੀ ਕਪੂਰਥਲਾ ਦੇ ਪ੍ਰਧਾਨ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ ਦੀ ਅਗਵਾਈ ਵਿੱਚ ਐਸਡੀਐਮ ਦਫ਼ਤਰ ਦੇ ਬਾਹਰ ਲਗਾਇਆ ਗਿਆ ਧਰਨਾ। NDTV Punjab ਨਿਊਜ਼ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਸੋ ਆਪਾਂ ਕਾਂਗਰਸ ਪਾਰਟੀ ਜੋ ਵੀ ਸਾਨੂੰ ਦਿਸ਼ਾ ਨਿਰਦੇਸ਼ ਸਰਦਾਰ ਐਮਐਲਏ ਸਾਹਿਬ ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜੀ ਨੂੰ ਉੱਤੋਂ ਮਿਲਦੇ, ਉਹ ਸਾਨੂੰ ਦਿੰਦੇ ਆ। ਆਪਾਂ ਗਲੀ ਗਲੀ
ਇੰਡੀਅਨ ਨੈਸ਼ਨਲ ਕਾਂਗਰਸ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਡੀਜ਼ਲ ਪੈਟਰੋਲ ਦੇ ਵਾਧੇ ਵਾਪਸ ਲਓ। ਸੋ।
ਜੀ, ਪਰ ਹਲੇ ਸਾਡੇ ਜਿਹੜੇ ਵਰਕਰ ਆ
ਸੌਰੀ, ਪਹਿਲਾਂ ਤਾਂ ਅਸੀਂ ਥੋੜ੍ਹਾ ਜਿਹਾ ਲੇਟ ਹੋ ਗਏ ਹਾਂ। ਧਰਨੇ ਤੇ ਸਾਨੂੰ ਲੇਟ ਨਹੀਂ ਹੋਣਾ ਚਾਹੀਦਾ, ਕਿਉਂਕਿ ਹੁਣ ਜਿੰਨੇ ਬੰਦੇ ਬੋਲੇ ਆ, ਸਾਨੂੰ ਪਤਾ ਹੀ ਨਹੀਂ ਉਹ ਕੀ ਬੋਲ ਗਏ ਆ। ਤਾਂ ਮੈਨੂੰ ਆਂਦੀ ਨੂੰ ਇਹਨਾਂ ਨੇ ਕਹਿਤਾ ਕਿ ਬੋਲਦੇ। ਬੋਲਣਾ ਤਾਂ ਇਹ ਆ ਕਿ ਇਹਨਾਂ ਨੇ ਜੋ ਇਹਨੇ ਭਗਵੰਤ ਮਾਨ ਨੇ ਕਿਹਾ ਸੀ, ਅੱਖਾਂ ਕੱਢ ਕੱਢ ਕੇ ਵੱਡੀਆਂ ਵੱਡੀਆਂ, ਵੀ ਆਹ ਮੈਂ ਕਰੂੰਗਾ, ਮੈਂ ਉਹ ਕਰੂੰਗਾ, ਕੀਤਾ ਕੀ ਆ? ਕੀਤਾ ਕੁਛ ਨਹੀਂ ਹੈਗਾ। ਇਹ ਆਪਣੇ ਬੋਰਡ ਲਾਉਂਦਾ ਹੈ, ਦੂਜਿਆਂ ਦੀਆਂ ਗੱਲਾਂ ਕਰਦਾ ਸੀਗਾ, ਆਪਣੇ ਬੋਰਡ ਆਪ ਲਿਖ ਕੇ ਲਿਖ ਕੇ ਲਾਉਂਦਾ ਆ। ਬੰਦਾ ਉਹ ਹੁੰਦਾ ਆ, ਕੰਮ ਲੋਕੀ ਕਹਿਣ, ਜਨਤਾ ਕਵੇ ਕਿ ਇਸ ਬੰਦੇ ਨੇ ਆਹ ਕੰਮ ਕੀਤਾ ਆ। ਜਦੋਂ ਦੇ ਆਏ ਆ, ਮਹਿੰਗਾਈ ਤੁਸੀਂ ਦੇਖੋ, ਕੋਈ ਵੀ ਬੰਦਾ ਹਸਪਤਾਲ ਜਾਂਦਾ ਆ, ਬੈਂਕ ਵਿੱਚ ਜਾਂਦਾ ਆ, ਕਿਤੇ ਵੀ ਜਾਂਦਾ ਆ, ਉਹ ਇੱਕ ਬੰਦਾ ਬਾਹਰ ਖੜਾ ਕਰਕੇ ਜਾਂਦਾ ਆ ਕਿ ਭਾਈ ਮੇਰੀ ਐਕਟਿਵਾ ਬਾਹਰ ਖੜੀ ਆ, ਕੋਈ ਚੁੱਕ ਕੇ ਨਾ ਲੈ ਜਾਵੇ। ਇਹ ਸਾਡੇ ਨਾਲ ਬੀਤ ਰਹੀ ਆ ਕਿ ਸਾਡੇ ਬੰਦੇ ਅੰਦਰ ਜਾਂਦੇ ਆ, ਅਸੀਂ ਐਕਟਿਵਾ ਆਪਣੀ ਦੇਖਦੇ ਪਏ ਆ। ਜਦੋਂ ਦੀ ਭਗਵੰਤ ਮਾਨ ਦੀ ਸਰਕਾਰ ਆਈ ਆ, ਮੈਂ ਭਗਵੰਤ ਮਾਨ ਨੂੰ ਇਹ ਚੀਜ਼ ਦਾ ਚੈਲੰਜ ਕਰਦੀ ਆ ਕਿ ਉਹ ਮੇਰੇ ਨਾਲ ਗੱਲ ਕਰੇ। ਜੇ ਉਹ ਬਹੁਤ ਕਹਿੰਦਾ ਨਾ ਮੈਂ ਐਡੇ ਐਡੀਆਂ ਫੜਾਂ ਮਾਰਦਾ ਆ, ਉਹ ਮੇਰੇ ਨਾਲ ਗੱਲ ਕਰਕੇ ਦੋ ਗੱਲਾਂ ਦਾ ਜਵਾਬ ਦੇ ਦੇਵੇ ਬਈ ਭਾਈ ਸਾਹਿਬ, ਜੋ ਤੁਸੀਂ ਕੀਤਾ ਸੀ, ਅੱਜ ਤੁਸੀਂ ਮੁੱਖ ਮੰਤਰੀ ਜੋ ਵੀ ਹੈਗੇ ਆ, ਜੋ ਗੱਲਾਂ ਕੀਤੀਆਂ ਸੀਗੀਆਂ, ਉਹ ਗੱਲਾਂ ਤੇਰੀਆਂ ਸੱਚ ਨਹੀਂ ਹੋਈਆਂ ਹੈਗੀਆਂ। ਡਿਸਪੈਂਸਰੀਆਂ ਜਿਹੜੀਆਂ ਬਣੀਆਂ ਹੋਈਆਂ ਹੈ ਨਾ, ਉਹ ਕਾਂਗਰਸ ਸਰਕਾਰ ਨੇ ਬਣਾਈਆਂ ਹੋਈਆਂ ਆ। ਜੇ ਉਹਦੇ ਉੱਤੇ ਤੁਸੀਂ ਆਪਣੇ ਨਾ ਉਹ ਰੰਗ ਕਲਰ ਕਰਕੇ ਆਪਣੀਆਂ ਫੋਟੋ ਲਾਉਂਦੇ ਪਏ ਆ, ਤਾਂ ਤੁਹਾਡੀਆਂ ਨਹੀਂ ਬਣ ਗਈਆਂ, ਉਹ ਕਾਂਗਰਸ ਪਾਰਟੀ ਨੇ ਕੀਤਾ ਹੋਇਆ ਆ। ਜੇ ਇਹਨਾਂ ਨੇ ਪੈਨਸ਼ਨ ਕਹੀ ਸੀਗੀ, ਹਜੇ ਤੱਕ ਇਹਨਾਂ ਨੇ ਪੈਨਸ਼ਨ ਨਹੀਂ ਕੀਤੀ ਪੱਚੀ ਸੌ, ਜੇ ਕੀਤੀ ਆ ਪੰਦਰਾਂ ਸੌ ਕਾਂਗਰਸ ਸਰਕਾਰ ਨੇ ਕੀਤੀ ਆ। ਹੁਣ ਦੇਖ ਲਓ, ਇਹਨਾਂ ਨੇ ਤੇਲ ਦਾ ਜੋ ਵੀ ਆ, ਪੈਟਰੋਲ ਕੁਛ ਵੀ ਹੈਗਾ ਆ, ਮਹਿੰਗਾਈ, ਰੋਟੀ ਇੱਕ ਟਾਈਮ ਨਹੀਂ ਮਿਲਦੀ ਪਈ, ਇਹਨਾਂ ਨੇ ਉਹ ਵੀ ਕੰਮ ਚੱਕ ਦਿੱਤਾ ਆ। ਗੈਸ ਦੇਖੋ, ਉਹ ਵੀ ਮਹਿੰਗੀ। ਬਿਜਲੀ ਦੇਖੋ ਤੁਸੀਂ, ਆ ਬਿਜਲੀ ਆ, ਜੇ ਇਹਨਾਂ ਨੂੰ ਕਿਸੇ ਨੂੰ ਅਕਲ ਹੋਵੇ ਤੇ ਬਿਜਲੀ ਜਿਹੜੀ ਆ, ਜਿਹੜਾ ਬੰਦਾ ਸਹੀ ਖਾਂਦਾ ਆ ਰੋਟੀ, ਘਰ ਬੈਠ ਕੇ, ਅੰਦਰ ਬੈਠ ਕੇ ਬੱਚਾ ਪੜ੍ਹਦਾ ਆ, ਮੈਂ ਤਾਂ ਸਰਕਾਰਾਂ ਨੂੰ ਇਹ ਗੱਲ ਕਰੂੰਗੀ ਕਿ ਜਿਹੜਾ ਬੱਚਾ ਅੰਦਰ ਬੈਠ ਕੇ ਪੜ੍ਹਦਾ ਆ, ਉਹਨੂੰ ਜੁਰਮਾਨਾ ਤੁਸੀਂ ਲਾ ਰਹੇ ਆ, ਕਿ ਜਿਹੜੇ ਲਾਈਨਾਂ ਤੇ ਬੈਠ ਕੇ ਜੂਏ ਖੇਡਦੇ ਆ, ਪੱਤੇ ਖੇਡਦੇ ਆ, ਫੀਮਾਂ ਖਾਂਦੇ ਆ, ਨਸ਼ੇ ਕਰਦੇ ਆ, ਉਹਨਾਂ ਨੂੰ ਤੁਸੀਂ ਬਿਜਲੀ ਫ੍ਰੀ, ਕਣਕ ਫ੍ਰੀ। ਸਰਕਾਰਾਂ ਗਲਤ। ਇੱਥੇ ਮੈਂ ਭਗਵੰਤ ਮਾਨ ਨੂੰ ਕਰੂੰਗੀ ਕਿ ਕਹਿੰਦਾ ਮੈਂ ਬਦਲਾਵ ਲਾਉਂਗਾ, ਇਹਨੇ ਕੀ ਬਦਲਾਵ ਲਾਇਆ? ਉਹੀ ਹੀ ਗੰਦੀ ਕਣਕ, ਜਾ ਕੇ ਦੇਖੋ ਡਿਪੂਆਂ ਦੇ ਉੱਤੇ ਕਿੰਨੀ ਗੰਦੀ ਕਣਕ ਦੇ ਰਹੇ ਆ ਕਿ ਜਿਹੜੇ ਸਾਡੀ ਜਨਤਾ ਗਰੀਬ ਖਾ ਕੇ ਬਿਮਾਰ ਹੋ ਰਹੀ ਆ। ਇਸ ਕਰਕੇ ਜਿਹੜਾ ਆਉਂਦਾ ਹੈ ਨਾ, ਕਹਿੰਦਾ ਬਦਲਾਵ ਬਦਲਾਵ, ਜਨਤਾ ਕਵੇ ਹਾਂ ਭਗਵੰਤ ਮਾਨ ਜੀ ਤੁਸੀਂ ਆਏ ਆ, ਤੁਸੀਂ ਬਦਲਾਵ ਕੀਤਾ। ਪਰ ਨਹੀਂ, ਜਦੋਂ ਦੇ ਭਗਵੰਤ ਮਾਨ ਜੀ ਆਏ ਆ ਉਦੋਂ ਦਾ ਇਹਨਾਂ ਨੇ
ਕਿਉਂਕਿ ਦੂਜੇ ਪਾਸੇ, ਇੱਕ ਪਾਸੇ ਅਸੀਂ ਬਿਜਲੀ ਫ੍ਰੀ ਦਿੰਦੇ ਆ, ਦੂਜੇ ਪਾਸੇ ਜਿਹੜੇ ਦੇਣ ਯੋਗ ਬੰਦੇ ਆ ਉਹਨਾਂ ਦਾ ਹੋਰ ਗਲਾ ਘੁੱਟਦੇ ਆ। ਮਤਲਬ ਇੰਨੇ ਕੁ ਮਾੜੇ ਹਾਲਾਤ ਅੱਜ ਦੀ ਡੇਟ ਦੇ ਵਿੱਚ ਵੀ ਕੱਲ।
ਧਾਲੀਵਾਲ ਜਿੰਦਾਬਾਦ, ਸਰਦਾਰ ਬਲਵਿੰਦਰ ਸਿੰਘ ਧਾਲੀਵਾਲ ਜਿੰਦਾਬਾਦ। ਆਪ ਸਰਕਾਰ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ, ਲੋਕ ਮਾਰੂ ਨੀਤੀਆਂ ਨੂੰ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ, ਲੋਕ ਮਾਰੂ ਨੀਤੀਆਂ ਨੂੰ ਲਾਗੂ।
ਚੈਨੀ ਲਾਹ ਕੇ ਲੈ ਗਏ, ਕਿੱਦਾਂ ਨੇ ਪੁਲਿਸ ਨੂੰ ਪਤਾ? ਇਹ ਸਰਕਾਰਾਂ ਨਾਲ ਰਲੀਆਂ ਹੋਈਆਂ ਆ। ਕੋਈ ਚੈਨੀ, ਕੋਈ ਜਨਾਨੀ ਸੇਫ ਨਹੀਂ ਹੈਗੀ ਅੱਜ। ਉੱਥੇ ਦੇਖੋ ਡਾਕਟਰ ਲੜਕੀ ਨਾਲ ਕੀ ਕੀਤਾ ਇਹਨਾਂ ਨੇ ਉਸੇ ਵੇਲੇ।
ਅੱਜ ਜ਼ਿਲ੍ਹਾ ਕਾਂਗਰਸ ਕਮੇਟੀ ਕਪੂਰਥਲਾ ਵੱਲੋਂ ਸਰਦਾਰ ਬਲਵਿੰਦਰ ਸਿੰਘ ਧਾਰੀਵਾਲ ਜੀ, ਐਮਐਲਏ ਫਗਵਾੜਾ ਅਤੇ ਜ਼ਿਲ੍ਹਾ ਪ੍ਰਧਾਨ ਕਪੂਰਥਲਾ ਦੇ ਦਿਸ਼ਾ ਨਿਰਦੇਸ਼ਾਂ ਥੱਲੇ ਅੱਜ ਫਗਵਾੜਾ ਐਸਡੀਐਮ ਦਫ਼ਤਰ ਦੇ ਵਿਚਕਾਰ ਅਹ, ਰੋਸ ਧਰਨਾ ਲਗਾਇਆ ਜਾ ਰਿਹਾ, ਕਿਉਂਕਿ ਅਹ, ਜਿਹੜੀ ਆਪ ਸਰਕਾਰ ਆ ਉਹਨੇ ਪੈਟਰੋਲ ਦੇ ਰੇਟ, ਡੀਜ਼ਲ ਦੇ ਰੇਟ ਔਰ ਬੱਸਾਂ ਦੇ ਕਿਰਾਏ, ਜਿਹੜੇ ਆਮ ਲੋਕ ਬੱਸਾਂ ਵਿੱਚ ਸਫ਼ਰ ਕਰਦੇ ਆ, ਉਹਦੇ ਵਿੱਚ ਵੀ ਤੇਈ ਪੈਸੇ ਦਾ ਵਾਧਾ ਕੀਤਾ ਵਾ ਇੱਕ ਟਿਕਟ ਦੇ ਵਿੱਚ ਤੇ ਕਿਲੋਮੀਟਰ ਦੇ ਹਿਸਾਬ ਨਾਲ। ਇਸ ਕਰਕੇ ਅਸੀਂ ਅ, ਪੰਜਾਬ ਸਰਕਾਰ ਦੀ ਨਿਖੇਧੀ ਕਰਦੇ ਹਾਂ ਵੀ ਉਹਨੂੰ ਇਹ ਤੁਰੰਤ ਹੀ ਵਾਪਸ ਲੈਣੀ ਚਾਹੀਦੀ ਆ, ਨਹੀਂ ਤਾਂ ਇਦਾਂ ਦੇ ਰੋਸ ਧਰਨੇ ਰੋਜ਼ ਲੱਗਿਆ ਕਰਨਗੇ। ਜੈ ਹਿੰਦ।
ਅੱਜ ਸਾਰੇ ਪੰਜਾਬ ਵਿੱਚ ਜਿਹੜਾ ਹੈਗਾ ਕਾਂਗਰਸ ਪਾਰਟੀ ਵੱਲੋਂ ਵੱਖ-ਵੱਖ ਜ਼ਿਲ੍ਹਾ ਹੈੱਡਕੁਆਟਰ, ਐਸਡੀਐਮ ਹੈੱਡਕੁਆਟਰ ਤੇ ਜਿਹੜਾ ਹੈਗਾ ਧਰਨੇ ਲਾਏ ਜਾ ਰਹੇ ਹੈਗੇ। ਤੇ ਸਾਰੇ ਜਾਣਦੇ ਹੈਗੇ ਕਿ ਜਦੋਂ ਤੋਂ ਪੰਜਾਬ ਵਿੱਚ ਜਿਹੜੀ ਆਪ ਸਰਕਾਰ ਬਣੀ ਹੈਗੀ ਆ, ਉਦੋਂ ਤੋਂ ਹੀ ਜਿਹੜਾ ਹੈਗਾ ਪੰਜਾਬ ਨੂੰ ਜਿਹੜਾ ਹੈਗਾ ਜਿਹੜਾ ਬੁਲੰਦੀਆਂ ਤੇ ਚੱਲਦਾ ਸੀ ਪਹਿਲਾਂ, ਅੱਜ ਉਹਨੂੰ ਜਿਹੜਾ ਹੈਗਾ ਬਹੁਤ ਹੀ ਨਿਘਾਰ ਵੱਲ ਲੈ ਗਏ ਹੈਗੇ ਆ, ਜੋ ਕਿ ਆਪ ਸਰਕਾਰ ਬਣੀ ਸੀਗੀ। ਲੋਕਾਂ ਨੇ ਬੜੀ ਹੁੰਮ ਹੁਮਾ ਕੇ ਜਿਹੜੀਆਂ ਹੈਗੀਆਂ ਇਹ ਗੌਰਮੈਂਟ ਬਣਾਈ ਸੀਗੀ। ਇਹਨਾਂ ਦੇ ਆਉਣ ਤੋਂ ਆਉਣ ਦੇ ਨਾਲ ਜਿਹੜਾ ਹੈਗਾ ਸਾਰੇ ਹੀ ਪੰਜਾਬ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਇਨਸਾਫ ਮਿਲੂਗਾ, ਲੋਕਾਂ ਨੂੰ ਜਿਹੜੀ ਦਰਪੇਸ਼ ਮੁਸ਼ਕਲਾਂ ਹੈਗਾ ਉਹ ਤੋਂ ਛੁਟਕਾਰਾ ਮਿਲੇਗਾ। ਪਰ ਦੇਖਣ ਵਿੱਚ ਆਇਆ ਹੈ ਕਿ ਅੱਜ ਲਗਭਗ ਮੇਰਾ ਖਿਆਲ ਸਾਲ ਬਾਅਦ ਹੀ ਲੋਕ ਕਹਿਣੇ ਲੱਗ ਗਏ ਸੀ ਵੀ ਅਸੀਂ ਬਹੁਤ ਵੱਡੀ ਗਲਤੀ ਕੀਤੀ ਹੈ। ਔਰ ਅੱਜ ਜਿਹੜਾ ਹੈਗਾ ਕਿਤੇ ਵੀ ਆਪਾਂ ਪੰਜਾਬ ਦੇ ਕਿਸੇ ਵੀ ਕੋਰਨਰ 'ਚ ਜਾਈਏ, ਪੰਜਾਬ ਦੇ ਕਿਸੇ ਵੀ ਅਸੀਂ ਵਰਗ ਨਾਲ ਗੱਲ ਕਰੀਏ, ਉਹ ਜਿਹੜਾ ਹੈਗਾ ਇਹੀ ਮਹਿਸੂਸ ਕਰ ਰਿਹਾ ਹੈਗਾ ਕਿ ਅਸੀਂ ਇਸ ਪਾਰਟੀ ਵੱਲੋਂ ਠੱਗੇ ਗਏ ਹੈਗੇ, ਕਿਉਂਕਿ ਇਹਨਾਂ ਨੇ ਝੂਠੇ ਲਾਰੇ ਲਾ ਕੇ ਜਿਹੜਾ ਹੈਗਾ ਇਹ ਪਾਵਰ ਵਿੱਚ ਆ ਗਏ। ਅੱਜ ਜਿਹੜਾ ਹੈਗਾ ਉਹਦਾ ਜਿਹੜਾ ਖਮਿਆਜ਼ਾ ਜਿਹੜਾ ਹੈਗਾ ਸਾਰੇ ਪੰਜਾਬ ਵਾਸੀ ਭੁਗਤ ਰਹੇ ਹੈਗੇ ਨੇ। ਅੱਜ ਦੇਖੀਏ ਤਾਂ ਦਫ਼ਤਰਾਂ ਵਿੱਚ ਜਿਹੜਾ ਹੈਗਾ ਲੁੱਟ ਖਸੁੱਟ ਹੈਗੀ ਹੈ। ਕਿਸੇ ਪਾਸੇ ਕੋਈ ਸ਼ਹਿਰੀ ਹਲਕਾ ਹੋਵੇ, ਕੋਈ ਪੇਂਡੂ ਹਲਕਾ ਹੈਗਾ, ਕਿਤੇ ਵੀ ਕੋਈ ਤਰੱਕੀ ਦਾ ਨਹੀਂ ਹੈਗਾ। ਜੇ ਫਗਵਾੜੇ ਦੀ ਗੱਲ ਕਰੀਏ ਤਾਂ ਫਗਵਾੜੇ ਵਿੱਚ ਦੇਖ ਲਓ, ਨਾ ਪਿੰਡਾਂ ਵਿੱਚ ਨਾ ਸ਼ਹਿਰ ਵਿੱਚ, ਮੇਰੇ ਖਿਆਲ ਇੱਕ ਪੈਚ ਵਰਕ ਜਿਹੜਾ ਹੈਗਾ ਉਹ ਵੀ ਲਾਉਣਾ ਜਿਹੜਾ ਹੈ ਇਹ ਸਰਕਾਰ ਦੇ ਹੱਥ ਵਿੱਚ ਨਹੀਂ ਹੈਗਾ, ਉਹਨਾਂ ਵਿੱਚ ਪਾਵਰ ਨਹੀਂ ਹੈਗੀ। ਇਸ ਕਰਕੇ ਜਿਹੜਾ ਹੈਗਾ ਅੱਜ ਜਿਹੜਾ ਹੈਗਾ ਲੋਕ ਜਿਹੜੇ ਹੈਗੇ ਆ ਇਸ ਸਰਕਾਰ ਤੋਂ ਔਖੇ ਹੋ ਕੇ ਜਿਹੜਾ ਹੈਗਾ ਸੜਕਾਂ 'ਤੇ ਉਤਰ ਆਏ ਨੇ। ਕੱਲ੍ਹ ਦੇਖੀਏ ਤਾਂ ਆਪਾਂ ਦੋ ਦਿਨ ਪਹਿਲਾਂ ਜਿੱਥੇ ਇਹ ਸਰਕਾਰ ਜਿਹੜੀ ਹੈਗੀ ਆ ਹਰ ਪਾਸੇ ਫਜ਼ੂਲ ਖਰਚੀ ਕਰਦੀ ਹੈਗੀ ਆ, ਉੱਥੇ ਹੀ ਅੱਜ ਦੇਖੀਏ ਤਾਂ ਜਿਹੜਾ ਹੈਗਾ ਕੱਲ੍ਹ ਜਿਹੜਾ ਹੈਗਾ ਸਰਕਾਰ ਵੱਲੋਂ ਜਿਹੜਾ ਹੈਗਾ ਜਿੱਥੇ ਜਿਹੜੀ ਤੇ ਤੇਲ ਦੀਆਂ ਕੀਮਤਾਂ ਵਧਾਈਆਂ ਹੈਗੀਆਂ, ਕਿਉਂਕਿ ਬਾਨਵੇਂ ਪੈਸੇ ਜਿਹੜਾ ਹੈਗਾ ਉਹ ਪੈਟਰੋਲ 'ਤੇ, ਤਰੇਹਠ ਪੈਸੇ ਜਿਹੜਾ ਬਾਹਰ ਜਾਂ ਤਰੇਹਠ ਪੈਸੇ ਜਿਹੜਾ ਡੀਜ਼ਲ ਜਿਹੜੀ ਹੈਗੀ ਇਹਦੀ ਕੀਮਤਾਂ ਵਧਾਈ ਹੈਗੀਆਂ। ਔਰ ਨਾਲ ਹੀ ਪਤਾ ਲੱਗਿਆ ਕਿ ਤੇਈ ਪੈਸੇ ਜਿਹੜਾ ਪਰ ਕਿਲੋਮੀਟਰ ਦੇ ਹਿਸਾਬ ਨਾਲ ਜਿਹੜਾ ਬੱਸਾਂ ਦਾ ਕਿਰਾਇਆ ਵਧਾ ਦਿੱਤਾ ਹੈਗਾ। ਤਾਂ ਅੱਜ ਜੇ ਦੇਖਿਓ ਦੇਖੀਏ ਤਾਂ ਜੋ ਸਾਰੇ ਹੀ ਪੰਜਾਬ ਵਾਸੀ ਜਿਹੜੇ ਪਹਿਲਾਂ ਹੀ ਇਸ ਬਹੁਤ ਹੀ ਮੁਸ਼ਕਲ ਸਮਾਂ ਗੁਜ਼ਾਰ ਰਹੇ ਨੇ, ਕਿਉਂਕਿ ਅੱਜ ਕੱਲ੍ਹ ਦੇਖੀਏ ਤਾਂ ਹਰ ਪਾਸੇ ਮਹਿੰਗਾਈ ਮਹਿੰਗਾਈ ਹੈਗਾ। ਤਾਂ ਇਹ ਜਿਹੜਾ ਇਹਨਾਂ ਨੇ ਸਰਕਾਰ ਨੇ ਰੇਟ ਵਧਾਏ ਆ, ਇਹਦੇ ਨਾਲ ਜਿਹੜਾ ਹੈਗਾ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਲੋਕਾਂ 'ਤੇ
ਬਿਜਲੀ ਦੀ ਸਬਸਿਡੀ ਵੀ ਬੰਦ ਕਰਤੀ।
ਲੋਕਾਂ 'ਤੇ ਜਿਹੜਾ ਹੈਗਾ ਬਹੁਤ ਹੀ ਭਾਰ ਪੈਣਾ ਹੈਗਾ, ਕਿਉਂਕਿ ਲੋਕੀ ਪਹਿਲਾਂ ਹੀ ਬੇਰੁਜ਼ਗਾਰੀ ਹੈਗੀ ਆ, ਮਹਿੰਗਾਈ ਬਹੁਤ ਜ਼ਿਆਦਾ ਹੈ। ਇਸ ਕਰਕੇ ਲੋਕਾਂ ਨੂੰ ਜਿਹੜਾ ਇਹ ਬਹੁਤ ਹੀ ਮੁਸ਼ਕਲ ਸਮੇਂ ਵਿੱਚ ਜਿਹੜਾ ਹੈਗਾ ਇਹ ਭਾਰ ਪਾਇਆ ਗਿਆ ਹੈਗਾ। ਔਰ ਇੱਕ ਹੈ ਕਿਉਂਕਿ ਜਦੋਂ ਚੰਨੀ ਸਾਹਿਬ ਦੀ ਸਰਕਾਰ ਸੀਗੀ ਉਦੋਂ ਸੱਤ ਕਿਲੋਵਾਟ ਤੱਕ ਜਿਹੜਾ ਤਿੰਨ ਪੈਸੇ ਪਰ ਯੂਨਿਟ ਜਿਹੜਾ ਹੈਗਾ ਉਹ ਸਾਰਿਆਂ ਨੂੰ ਮਾਫ ਕੀਤਾ ਗਿਆ ਸੀਗਾ। ਪਰ ਅੱਜ ਦੇਖੀਏ ਤਾਂ ਉਹ ਵੀ ਸਰਕਾਰ ਵੱਲੋਂ ਮਾਫ ਕਰ ਮਾਫ ਕਰਨ ਦੀ ਬਜਾਏ ਜਿਹੜਾ ਹੈਗਾ ਉਹ ਦੁਬਾਰਾ ਜਿਹੜਾ ਹੈਗਾ ਸਰਕਾਰ ਵੱਲੋਂ ਹੁਕਮ ਵਾਪਸ ਲੈ ਲਿਆ ਗਿਆ। ਇਸ ਕਰਕੇ ਅੱਜ ਸਮੇਂ ਲੋੜ ਹੈਗੀ ਹੈ ਕਿ ਅਸੀਂ ਜਿਹੜਾ ਹੈਗਾ ਇਹ ਸਰਕਾਰ ਦੇ ਖਿਲਾਫ ਆਵਾਜ਼ ਬੁਲੰਦ ਕਰੀਏ। ਔਰ ਅੱਜ ਜਿਹੜਾ ਬਹੁਤ ਵੱਡੀ ਗਿਣਤੀ ਵਿੱਚ ਜਿਹੜਾ ਸਾਰੇ ਪੰਜਾਬ ਵਿੱਚ ਜਿਹੜਾ ਹੈਗਾ ਕਾਂਗਰਸ ਪਾਰਟੀ ਵੱਲੋਂ ਜਿਹੜੇ ਵੱਖ-ਵੱਖ ਜਗ੍ਹਾ 'ਤੇ ਜਿਹੜਾ ਹੈਗਾ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ, ਤਾਂ ਜੋ ਸਰਕਾਰ ਨੂੰ ਦੱਸਿਆ ਜਾ ਸਕੇ ਕਿ ਇਹ ਜਿਹੜੀ ਸਰਕਾਰ ਹੈਗੀ ਹੈ, ਬੇਸ਼ੱਕ ਦੇ ਇਹਨਾਂ ਦੇ ਸੀ ਐਮ ਸਾਹਿਬ ਹੈਗੇ ਨੇ, ਬੇਸ਼ੱਕ ਦੇ ਮੰਤਰੀ ਸਾਹਿਬਾਨ ਹੈਗੇ, ਉਹ ਹਵਾ 'ਚ ਤੁਰੇ ਫਿਰਦੇ ਨੇ, ਹਵਾ 'ਚ ਗੱਲਾਂ ਕਰ ਰਹੇ ਨੇ। ਤੇ ਇਸ ਕਰਕੇ ਅੱਜ ਜਿਹੜਾ ਹੈਗਾ ਇਹ ਧਰਨਾ ਅਸੀਂ ਇੱਥੇ ਦੇ ਰਹੇ ਨੇ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਜੋ ਵੀ ਪੰਜਾਬ ਵਾਸੀਆਂ ਦੇ ਖਿਲਾਫ ਇਸ ਤਰ੍ਹਾਂ ਦਾ ਧੱਕਾ ਹੋਏਗਾ ਜਾਂ ਲੁੱਟ ਖਸੁੱਟ ਹੋਏਗੀ, ਉਹਦੇ ਵਾਸਤੇ ਜਿਹੜੀ ਹੈਗੀ ਆ ਫਗਵਾੜਾ ਕਾਂਗਰਸ ਵੀ ਜਿਹੜੀ ਹੈਗੀ ਹੈ ਤੇ ਪਲੱਸ ਨਾਲ ਹੀ ਜਿਹੜਾ ਹੈਗਾ ਸਾਰੀ ਜਿਹੜੀ ਪੰਜਾਬ ਵਿੱਚ ਕਾਂਗਰਸ ਹੈਗੀ ਉਹ ਲਾਮਬੰਦ ਹੈਗੀ ਤੇ ਇਕਜੁੱਟ ਹੋ ਕੇ ਖੜੀ ਹੈਗੀ ਹੈ। ਤੋ ਅੱਜ ਮੈਂ ਇਸ ਧਰਨੇ ਵਿੱਚ ਸਾਡੇ ਸਾਰੇ ਹੀ ਜਿੱਥੇ ਸਾਰੀ ਕਾਂਗਰਸ ਪਾਰਟੀ ਦੇ ਵਰਕਰ ਸਾਰੇ ਹੈਗੇ ਨੇ, ਉੱਥੇ ਹੀ ਜਿਹੜੇ ਮਹਿਲਾ ਵਿੰਗ, ਜਿਹੜਾ ਯੂਥ ਵਿੰਗ ਤੇ ਬਾਕੀ ਜਿਹੜਾ ਬੀਸੀ ਵਿੰਗ ਹੈਗਾ, ਹੋਰ ਬਾਕੀ ਜਿਹੜੇ ਵਿੰਗ ਹੈਗੇ ਉਹ ਵੀ ਸਾਰੇ ਜਿਹੜੇ ਬਹੁਤ ਵੱਡੀ ਗਿਣਤੀ ਵਿੱਚ ਹੁੰਮ ਹੁਮਾ ਕੇ ਆ ਰਹੇ ਨੇ। ਧੰਨਵਾਦ, ਜੈ।